ਫਿਲੌਰ ਪੁਲਿਸ ਨੇ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ 6 ਮੈਂਬਰਾਂ ਨੂੰ ਚੋਰੀ ਦੇ ਤਿੰਨ ਮੋਟਰਸਾਈਕਲਾਂ, ਚਾਰ ਮੋਬਾਈਲ, ਨਸ਼ੀਲੀਆਂ ਗੋਲੀਆਂ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਮੁਖੀ ਫਿਲੌਰ ਸੰਜੀਵ ਕਪੂਰ ਦੀ ਟੀਮ ਦੇ ਸਬ ਇੰਸਪੈਕਟਰ ਨਿਰਮਲ ਸਿੰਘ, ਇੰਚਾਰਜ ਚੌਂਕੀ ਅਪਰਾ ਵੱਲੋਂ ਭਾਰੀ ਪੁਲਿਸ ਪਾਰਟੀ ਸਮੇਤ ਦੌਰਾਨੇ ਚੈਕਿੰਗ ਚੇਤਨ ਰਾਮ ਪੁੱਤਰ ਗੋਰਖਨਾਥ ਵਾਸੀ ਬਖਲੌਰ, ਸਨੀ ਪੁੱਤਰ ਜਰਨੈਲ ਰਾਮ ਵਾਸੀ ਮੁਕੰਦਪੁਰ, ਸੁਖਜੀਤ ਸਿੰਘ ਪੁੱਤਰ ਪ੍ਰੇਮਚੰਦ ਵਾਸੀ ਮੱਲੋ ਮਜਾਰਾ, ਮਨਪ੍ਰੀਤ ਕੁਮਾਰ ਪੁੱਤਰ ਮਹਿੰਦਰਪਾਲ ਵਾਸੀ ਮੱਲੋ ਮਜਾਰਾ, ਹੀਰਾ ਪੁੱਤਰ ਮਦਨ ਲਾਲ ਵਾਸੀ ਗੁਰਾਇਆ ਅਤੇ ਚੇਤਨ ਸ਼ਰਮਾ ਪੁੱਤਰ ਪਵਨ ਕੁਮਾਰ ਵਾਸੀ ਗੁਰਾਇਆ ਨੂੰ ਕਾਬੂ ਕੀਤਾ। ਉਨ੍ਹਾਂ ਦੱਸਿਆ ਕਿ ਉਕਤ ਦੋਸ਼ੀ ਡਾਕਾ ਮਾਰਨ ਦੀ ਤਿਆਰੀ ਕਰ ਰਹੇ ਸਨ, ਜਿਨ੍ਹਾਂ ਨੂੰ ਅਪਰਾ ਸਮਰਾੜੀ ਰੋਡ ਤੇ ਬੇਆਬਾਦ ਇੱਟਾਂ ਵਾਲੇ ਭੱਠੇ ਤੋਂ ਕਾਬੂ ਕੀਤਾ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੁੱਢਲੀ ਪੁੱਛਗਿੱਛ 'ਚ ਦੋਸ਼ੀਆਂ ਨੇ ਮੰਨਿਆ ਕਿ ਉਹ ਦਿਨ ਅਤੇ ਰਾਤ ਸਮੇਂ ਗੈਂਗ ਬਣਾ ਕੇ ਰਾਹ ਜਾਂਦੇ ਰਾਹਗੀਰਾਂ ਨੂੰ ਲੁੱਟਦੇ ਸਨ ਤੇ ਇਹ ਸਭ ਵਾਰਦਾਤਾਂ ਉਹ ਨਸ਼ੇ ਦੀ ਪੂਰਤੀ ਲਈ ਹੀ ਕਰਦੇ ਸਨ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
FI number 322 ਦਰਜ ਕੀਤੀ ਗਈ ਸੀ ਕਿ 6 ਜਿਹੜੇ ਨੌਜਵਾਨ ਅਕਿਊਜ਼ਡ ਸਨ, ਇਹਨਾਂ ਵੱਲੋਂ ਡਾਕਾ ਮਾਰਨ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਸ ਸੰਬੰਧ ਵਿੱਚ ਇਹ FIR ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ।
ਜੀ।
ਇਸ ਸੰਬੰਧ ਵਿੱਚ ਸਾਡੇ ਮਾਨਯੋਗ SSP ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜਿਹੜੇ ਨਸ਼ੇ ਨਾਲ ਸੰਬੰਧਿਤ ਨੇ ਤੇ ਮਾੜੇ ਅਨਸਰ, ਉਹਨਾਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਨੂੰ ਅੰਜਾਮ ਦਿੰਦਿਆਂ ਹੋਇਆਂ, ਕਾਰਵਾਈ ਕਰਦਿਆਂ ਹੋਇਆਂ ਸਾਡੇ ਥਾਣਾ ਫਿਲੌਰ ਦੇ SHO Sanjeev Kapoor ਅਤੇ ਉਹਨਾਂ ਦੀ ਟੀਮ ਵੱਲੋਂ ਇਹਨਾਂ ਨੂੰ, ਛੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਵਾਰਦਾਤ ਵਿੱਚ ਵਰਤੇ ਗਏ ਤਿੰਨ ਮੋਟਰਸਾਈਕਲ ਚੋਰੀ ਕੀਤੇ ਗਏ, ਵਿੱਚੋਂ ਇੱਕ ਚੋਰੀ ਵੀ ਕੀਤਾ ਗਿਆ ਸੀ।
ਜੀ। ਜੀ।
ਪਲੱਸ ਨਸ਼ਾ ਮਿਲਿਆ। ਇਸ ਤੋਂ ਬਿਨਾਂ ਇਹਨਾਂ ਕੋਲ ਮਾਰੂ ਹਥਿਆਰ ਜਿਹੜੇ ਆ, ਉਹ ਬਰਾਮਦ ਕੀਤੇ ਗਏ ਨੇ ਤੇ ਜਿਹੜੇ ਲੁੱਟ ਖੋਹ ਦੇ ਵਿੱਚ ਪਿਛਲੇ ਦਿਨਾਂ 'ਚ ਲੁੱਟਾਂ ਖੋਹ ਹੋਈਆਂ ਸੀ, ਉਹਦੇ ਚਾਰ ਮੋਬਾਈਲ ਵੀ ਰਿਕਵਰ ਕੀਤੇ ਗਏ ਨੇ।
ਜੀ, ਨਸ਼ੀਲਾ ਪਦਾਰਥ ਕਿੰਨਾ ਕਾਬੂ ਕੀਤਾ?
ਨਸ਼ੀਲਾ ਪਦਾਰਥ ਜਿਹੜਾ ਸੀ, ਕੁਝ ਗੋਲੀਆਂ ਇਹਨਾਂ ਕੋਲ ਬਰਾਮਦ ਕੀਤੀਆਂ ਗਈਆਂ ਨੇ ਤੇ ਕੋਈ ਡਰੱਗ ਮਨੀ ਵੀ ਕਰੀਬ 1500 ਰੁਪਇਆ ਇਹਨਾਂ ਕੋਲ ਰਿਕਵਰ ਕੀਤਾ।
ਜਿਹੜੇ ਲੁੱਟਾਂ ਖੋਹਾਂ ਵਾਲੇ ਕਿੱਥੇ ਕਿੱਥੇ ਵਾਰਦਾਤ, ਕਿੱਥੇ ਕਿੰਨੀਆਂ ਅੰਜਾਮ ਦੇ ਚੁੱਕੇ ਵਾਰਦਾਤਾਂ?
ਇਹ ਆਪਣੇ ਇਲਾਕੇ ਦੇ ਵਿੱਚ ਜਿਹੜਾ ਕਰੀਬ 6 ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸਨ। ਇਹ ਚਾਰ ਦੋਸ਼ੀ ਜਿਹੜੇ ਨੇ, ਇਹ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧ ਰੱਖਦੇ ਨੇ, ਦੋ ਗੁਰਾਇਆਂ ਨਾਲ ਰੱਖਦੇ ਨੇ।
ਠੀਕ ਹੈ ਸਰ, ਕਿੱਥੋਂ ਇਹ ਚੱਕਦੇ, ਕਿੱਥੋਂ ਵੇਚਦੇ ਲਿਆ ਕੇ ਗਾਂਹ ਕਿੱਥੇ?
ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਸੀ, ਇਹ ਜਦੋਂ ਕੋਈ ਵੀ ਮੋਟਰਸਾਈਕਲ ਚੋਰੀ ਕਰਦੇ ਸੀ ਜਾਂ ਮੋਬਾਈਲ ਚੋਰੀ ਕਰਦੇ ਸੀ, ਪ੍ਰਵਾਸੀ ਮਜ਼ਦੂਰਾਂ ਨੂੰ ਇਹ ਦੇ ਦਿੰਦੇ ਸੀ। ਇਹਨਾਂ ਦੀ ਮੋਡਸ ਆਪਰੈਂਡੀ ਸੀ।
ਇੱਕ ਦਿਨ ਬੀਤੇ ਦਿਨ ਕੁਝ ਲੇਡੀਜ਼ ਜਾ ਰਹੀ ਸੀ, ਉਹਦਾ ਵੀ ਮਤਲਬ ਫੋਨ ਖੋਇਆ ਸੀਗਾ ਉਦੋਂ ਤੱਕ।
ਇਹਨਾਂ ਨੇ ਕਰੀਬ ਚਾਰ ਪੰਜ ਜਿਹੜੀਆਂ ਵਾਰਦਾਤਾਂ ਲੋਕਲ ਹੀ ਕੀਤੀਆਂ ਸੀ। ਨੂਰਮਹਿਲ ਰੋਡ ਤੇ ਵੇਰਕਾ ਜਿਹੜਾ ਸਾਡਾ ਬੂਥ ਹੈਗਾ ਮੇਨ ਰੋਡ ਦੇ ਉੱਤੇ ਵਾਰਦਾਤਾਂ ਕੀਤੀਆਂ ਸਨ, ਉਹ ਟ੍ਰੇਸ ਹੋਈਆਂ ਨੇ।